ਹਾਂਜੀ ਕਿਸਾਨ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਸਾਰੇ ਦੋਸਤਾਂ ਦਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸਾਨ ਵੀਰ ਦਾ ਨਰਮਾ ਜਿਹੜਾ ਕਾਫੀ ਕਿੱਲੇ ਕਰੰਟ ਹੋ ਗਿਆ ਸੀ। ਸੋ ਓਨੇ ਬੰਦੇ ਨਹੀਂ ਮਿਲੇਗੇ ਫਿਰ, ਜਿਵੇਂ ਕਿ ਕਿਹਾ ਜਾਂਦਾ ਵੀ ਜੱਟ ਜੁਗਾੜੀ ਹੁੰਦੇ ਆ। ਸੋ ਇਹਨਾਂ ਨੇ ਜੁਗਾੜ ਲਾਇਆ, ਦਿਮਾਗ ਲਾਇਆ, ਟਰੈਕਟਰ ਨਾਲ ਹੀ ਇਹ ਕਰੰਟ ਭੰਨ ਰਹੇ ਆ ਤੇ ਚਾਰ ਬੰਦਿਆਂ ਦਾ ਕੰਮ ਇੱਕ ਗੇੜੇ 'ਚ ਹੀ ਹੋਈ ਜਾਂਦਾ। ਦੇਖੋ ਤੁਸੀਂ ਕਿਸ ਤਰੀਕੇ ਨਾਲ, ਬਹੁਤ ਸੋਹਣੀ ਟੈਕਨੀਕ ਨਾਲ ਇਹ ਬੰਦੇ ਜਿਹੜੇ ਹੈ ਕਰੰਟ ਭੰਨੀ ਜਾਂਦੇ ਆ। ਸਿਰਫ ਦੋ ਬੰਦੇ ਹੈ, ਉਹ ਵੀ ਟਰੈਕਟਰ ਚੱਲ ਰਿਹਾ ਹੈ, ਕੋਈ ਜ਼ੋਰ ਨਹੀਂ ਆਉਂਦਾ ਗਾ। ਇੱਕ ਬੰਦਾ ਆਰਾਮ ਨਾਲ ਪਿੱਛੇ ਤੁਰਿਆ ਜਾਂਦਾ ਇਹਦੇ, ਜਦੋਂ ਕੋਈ ਕਚਰਾ ਵਗੈਰਾ ਅੜਦਾ ਤਾਂ ਇਹਨੂੰ ਚੱਕ ਕੇ ਕੱਢ ਦਿੰਦਾ, ਜਾਂ ਜਦੋਂ ਮੱਥਿਆਂ ਤੋਂ ਜਿਵੇਂ ਮੋੜਨਾ ਹੋਊਗਾ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਇਹ ਚੱਕ ਕੇ ਘੁਮਾ ਕੇ ਦੁਬਾਰੇ ਲੱਗ ਜਾਂਦਾ। ਸੋ ਤੁਸੀਂ ਦੇਖ ਰਹੇ ਹੋ ਆ ਪਿੱਛੇ ਚੈੱਕ ਵੀ ਕਰ ਰਹੇ ਆ ਕਿਸਾਨ ਵੀਰ ਇੱਕ ਵੀ ਸਹੀ ਕਰੰਟ ਭੰਨੀ ਜਾ ਰਹੀ ਹੈ ਜਾਂ ਕੋਈ ਪ੍ਰੋਬਲਮ ਹੈ। ਸੋ ਇਹ ਬਹੁਤ ਵਧੀਆ ਜੁਗਾੜ ਲੱਗਿਆ ਮੈਨੂੰ ਤਾਂ। ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਪਾਂ ਖੇਤੀ ਦੇ ਰਿਲੇਟਡ ਹੀ ਵੀਡੀਓ ਪਾਉਂਦੇ ਹੁੰਦੇ ਹਾਂ ਜ਼ਿਆਦਾਤਰ, ਤਾਂ ਜੋ ਜੇਕਰ ਕਿਸੇ ਕਿਸਾਨ ਵੀਰ ਨੂੰ ਇਹੋ ਜਿਹੀ ਕੋਈ ਸਮੱਸਿਆ ਆਉਂਦੀ ਹੈ, ਜ਼ਿਆਦਾ ਕਿੱਲੇ ਕਰੰਟ ਹੁੰਦੇ ਆ, ਤਾਂ ਇਸ ਤਰੀਕੇ ਨਾਲ ਜਿਹੜਾ ਕੰਮ ਆ ਉਹ ਬਹੁਤ ਜਲਦੀ ਅਤੇ ਆਸਾਨੀ ਨਾਲ ਹੋ ਜਾਂਦਾ ਅਤੇ ਲੇਬਰ ਦੀ ਵੀ ਘੱਟ ਲੋੜ ਪਊਗੀ, ਕਿਉਂਕਿ ਇੱਕ ਗੇੜੇ 'ਚ ਚਾਰ ਰੋੜੇ ਇਹ ਲੈ ਜਾਂਦਾ। ਇਸ ਤਰੀਕੇ ਨਾਲ ਚੱਕ ਕੇ ਇਹਨਾਂ ਨੇ ਮੋੜ ਲਿਆ ਟਰੈਕਟਰ 'ਤੇ। ਹੁਣ ਦੁਬਾਰੇ ਘੁਮਾ ਕੇ ਜਦੋਂ ਲਾ ਤਾ, ਉਦੋਂ ਵੀ ਚਾਰ ਰੋੜਿਆਂ ਦੇ ਵਿੱਚ ਇਹ ਕਰੰਟ ਭੰਨੀ ਜਾਊਗੀ। ਸੋ ਇਸ ਤਰੀਕੇ ਨਾਲ ਜਿਵੇਂ ਆਪਾਂ ਬਿਜਾਈ ਕਰਦੇ ਹਾਂ ਨਰਮੇ ਦੀ, ਉਸੇ ਤਰੀਕੇ ਨਾਲ ਹੀ ਇਹ ਕਰੰਟ ਭੰਨ ਰਹੇ ਆ ਟਰੈਕਟਰ ਨਾਲ। ਸੋ ਮੈਨੂੰ ਤਾਂ ਇਹ ਬਹੁਤ ਵਧੀਆ ਸਿਸਟਮ ਲੱਗਿਆ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਹੋਰ ਕਿਸਾਨ ਵੀਰ ਦੇ ਵੀ ਕੰਮ ਆ ਸਕੇ, ਕਿਉਂ ਜਿਹੜਾ ਨਰਮੇ ਦੀ ਬਿਜਾਈ ਦਾ ਟਾਈਮ ਚੱਲ ਰਿਹਾ ਅਤੇ ਮੌਸਮ ਵੀ ਕਾਫੀ ਜ਼ਿਆਦਾ ਝੱਖੜ ਵਾਲਾ, ਹਨੇਰੀ ਵਾਲਾ ਅਤੇ ਮੀਂਹ ਵਾਲਾ ਹੈ। ਕਈ ਜਗ੍ਹਾ 'ਤੇ ਨਰਮਾ ਜਿਹੜਾ ਉਹ ਕਾਫੀ ਕਰੰਟ ਹੋ ਰਿਹਾ। ਸੋ ਇਸ ਤਰੀਕੇ ਨਾਲ ਤੁਸੀਂ ਚਾਰ ਪਾਈਪਾਂ ਦੇ ਇਹਨਾਂ ਨੇ ਸਰੀਏ ਜਿਹੇ ਬੰਨ੍ਹ ਕੇ ਦੇਸੀ ਜੁਗਾੜ ਹੀ ਬਣਾਇਆ, ਕੋਈ ਮਸ਼ੀਨ ਨਹੀਂ ਗੀ ਇਹ, ਕੋਈ ਬਾਹਲਾ ਇਹਦੇ 'ਚ ਕੋਈ ਐ ਨਹੀਂ ਗਾ ਵੀ ਇਹ ਮਸ਼ੀਨ ਕਿਤੋਂ ਖਰੀਦਣੀ ਪਊਗੀ, ਆਪਣੇ ਘਰੇ ਹੀ ਇਹੋ ਜਿਹੇ ਸੰਦ ਬੰਦ ਹੁੰਦੇ ਆ ਸਾਰੇ। ਸੋ ਇਹ ਰੱਸਿਆਂ ਨਾਲ ਬੰਨ੍ਹ ਕੇ ਹੀ ਇੱਕ ਜੁਗਾੜ ਦੇ ਤੌਰ 'ਤੇ ਹੀ ਬਣਾਇਆ ਇਹਨਾਂ ਨੇ ਅਤੇ ਬਹੁਤ ਸੋਹਣਾ ਜੁਗਾੜ ਹੈ, ਕਾਮਯਾਬ ਹੈ ਇਹ ਤਰੀਕਾ, ਪੂਰਾ ਸਕਸੈਸਫੁਲ ਹੈ। ਤੁਸੀਂ ਦੇਖ ਰਹੇ ਹੋ ਟਰੈਕਟਰ ਦੇ ਮਗਰ ਇਹਨਾਂ ਨੇ ਜਿਹੜਾ ਆਹ ਕਿੱਲ ਜੇ ਬੰਨ੍ਹ ਕੇ ਹੀ ਜੁਗਾੜ ਲਾ ਕੇ ਅਤੇ ਆਪਦਾ ਜਿਹੜਾ ਸਿਸਟਮ ਹੈ ਉਹ ਚਲਾ ਤਾ।
ਸੋ ਜਿਵੇਂ ਜਿਵੇਂ ਕੋਈ ਵੀ ਜ਼ਰੂਰਤ ਮਹਿਸੂਸ ਹੁੰਦੀ ਹੈ ਤਾਂ ਉਸ ਤਰੀਕੇ ਨਾਲ ਕਿਸਾਨ ਵੀਰ ਆਪਦਾ ਹੱਲ ਕਰ ਲੈਂਦੇ ਹੁੰਦੇ ਆ, ਜੁਗਾੜ ਲਾ ਲੈਂਦੇ ਹੁੰਦੇ ਆ। ਸੋ ਇਹ ਜੁਗਾੜ ਮੈਨੂੰ ਤਾਂ ਬਹੁਤ ਚੰਗਾ ਲੱਗਿਆ, ਬਾਕੀ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਓ। ਅਤੇ ਜਦੋਂ ਜ਼ਿਆਦਾ ਨਰਮਾ, 10-15 ਕਿੱਲੇ ਨਰਮਾ ਇੱਕਦਮ ਕਰੰਟ ਹੋ ਜਾਏ ਤਾਂ ਉਹ ਇੱਕ ਇੱਕ ਕੋੜਾ ਕਰਕੇ ਕਰੰਟ ਭੰਨਣ ਵਾਸਤੇ ਲੇਬਰ ਬਹੁਤ ਮਹਿੰਗੀ ਪੈ ਜਾਂਦੀ ਹੈ ਅਤੇ ਬੰਦੇ ਮਿਲਦੇ ਵੀ ਨਹੀਂ, ਕਿਉਂਕਿ ਉਦੋਂ ਫਿਰ ਕਾਫੀ ਏਰੀਆ ਕਰੰਟ ਹੁੰਦਾ ਜਦੋਂ ਹੁੰਦਾ ਇੱਕਦਮ। ਸੋ ਬੰਦਿਆਂ ਦੀ ਵੀ ਖਿੱਚ ਪੈ ਜਾਂਦੀ ਹੈ। ਸੋ ਇਸ ਤਰੀਕੇ ਨਾਲ, ਇਸ ਜੁਗਾੜ ਨਾਲ ਤੁਸੀਂ ਬਹੁਤ ਆਸਾਨੀ ਨਾਲ, ਬਿਨਾਂ ਕੋਈ ਥਕਾਵਟ ਦੇ ਅਤੇ ਕੋਈ ਬਾਹਲੀ ਮਿਹਨਤ ਨਹੀਂ ਗੀ, ਇਸ ਤਰੀਕੇ ਨਾਲ ਤੁਸੀਂ ਕਰੰਟ ਭੰਨ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।